ਖਾਤਮੇ ਵੱਲ ਵਧ ਰਹੀਆਂ ਭਾਵਨਾਵਾਂ ਦੀ ਵੱਡੀ ਝਲਕ ਸ਼੍ਰੀ ਮੁਕਤਸਰ ਸਾਹਿਬ ਵਿੱਚ ਦੇਖਣ ਨੂੰ ਮਿਲੀ। ਚੋਰ ਨੇ ਨਹੀਂ ਬਖਸ਼ਿਆ, ਪ੍ਰਾਚੀਨ ਹਨੂਮਾਨ ਮੰਦਰ ਕੀਤਾ ਚਾਂਦੀ ਦਾ ਕੀਮਤੀ ਸਮਾਨ ਚੋਰੀ। ਸ਼੍ਰੀ ਮੁਕਤਸਰ ਸਾਹਿਬ ਦੇ ਸੰਘਣੀ ਆਬਾਦੀ ਵਾਲੇ ਬਿਜਲੀ ਖੂਹ ਚੌਕ ਵਾਲੇ ਇਲਾਕੇ ਵਿੱਚ ਸਥਿਤ ਦੱਖਣ ਮੁਖੀ ਪ੍ਰਾਚੀਨ ਹਨੂਮਾਨ ਮੰਦਰ ਵਿੱਚ ਚਾਂਦੀ ਦਾ ਸਮਾਨ ਚੋਰੀ ਕਰ ਰਹੇ ਇੱਕ ਵਿਅਕਤੀ ਦੀ ਵੀਡੀਓ ਅੱਜ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਸੰਬੰਧੀ ਮੀਡੀਆ ਟੀਮ ਵੱਲੋਂ ਪ੍ਰਦੀਪ ਮਿੱਤਲ ਨਾਮ ਦੇ ਵਿਅਕਤੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਨੱਤੀ ਮਈ ਦੋ ਹਜ਼ਾਰ ਪੱਚੀ ਦੀ ਸਵੇਰ ਸਵਾ ਦਸ ਵਜੇ ਦੀ ਇਹ ਘਟਨਾ ਹੈ, ਜਿਸ ਸੰਬੰਧੀ ਉਹਨਾਂ ਨੂੰ ਬੀਤੇ ਕੱਲ੍ਹ ਦੋ ਜੂਨ ਦੀ ਸ਼ਾਮ ਉਸ ਵੇਲੇ ਪਤਾ ਲੱਗਿਆ ਜਦੋਂ ਪਾਠ ਪੂਜਾ ਤੋਂ ਬਾਅਦ ਦੇਖਿਆ ਗਿਆ ਕਿ ਉੱਥੇ ਕੁਝ ਚਾਂਦੀ ਦੇ ਗਹਿਣੇ ਗਾਇਬ ਸਨ। ਕਾਫੀ ਲੰਮਾ ਸਮਾਂ ਸੀਸੀਟੀਵੀ ਫੁਟੇਜ ਦੀ ਪੜਤਾਲ ਕਰਨ ਤੋਂ ਬਾਅਦ ਹੁਣ ਇਹ ਗੱਲ ਹੁਣ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ ਕਿ ਇਸ ਮੰਦਿਰ ਦੇ ਵਿੱਚੋਂ ਚਾਂਦੀ ਦਾ ਸਮਾਨ ਚੋਰੀ ਕੀਤਾ ਜਾ ਚੁੱਕਿਆ ਹੈ, ਜਿਸ ਸੰਬੰਧੀ ਕਮੇਟੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੇ ਜਾਣ ਜਾਂ ਨਾ ਕੀਤੇ ਜਾਣ ਸੰਬੰਧੀ ਫੈਸਲਾ ਲੈਣਾ ਹਜੇ ਬਾਕੀ ਹੈ। ਫਿਲਹਾਲ ਦੀ ਘੜੀ ਦੱਸ ਦਈਏ ਕਿ ਬਿਜਲੀ ਵਾਲਾ ਖੂਹ ਸ਼੍ਰੀ ਮੁਕਤਸਰ ਸਾਹਿਬ ਦੇ ਇਲਾਕੇ ਵਿੱਚ ਸਥਿਤ ਦੱਖਣ ਮੁਖੀ ਪ੍ਰਾਚੀਨ ਹਨੂਮਾਨ ਮੰਦਿਰ ਵਿੱਚੋਂ ਤਸਵੀਰਾਂ ਵਿੱਚ ਦਿਖਾਈ ਦੇ ਰਹੇ ਵਿਅਕਤੀ ਨੇ ਉਨੱਤੀ ਮਈ ਸਵੇਰ ਸਵਾ ਦਸ ਵਜੇ ਚਾਂਦੀ ਦੇ ਗਹਿਣੇ ਚੋਰੀ ਕਰਨ ਜਿਹੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਹੈ।